ਮੈਮ, ਆ ਜਿਹੜਾ ਇਨਸੀਡੈਂਟ ਵਾਪਰਿਆ ਜਿਹਦੇ ਵਿੱਚ ਕਿ ਕੁਲਵਿੰਦਰ ਕੌਰ ਦੀ ਸਪੋਰਟ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਆ ਚੁੱਕੇ ਨੇ, ਪਰ ਜਿਹੜੇ ਉਹਦੀ ਨੌਕਰੀ ਦੇ ਉੱਤੇ ਵੀ ਖਤਰਾ ਤਾਂ ਚਲੋ ਪੈ ਗਿਆ, ਸ਼ਾਇਦ ਉਸ ਸ਼ੇਰਨੀ ਨੇ ਅੱਗੇ ਆ ਕੇ ਇਹ ਪੰਜਾਬ ਦੀ ਵੀ ਤਸਵੀਰ ਦਿਖਾਤੀ ਹੈ Kangana Ranaut ਨੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪੂਰੇ ਇਨਸੀਡੈਂਟ ਤੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਵਧੀਆ ਕੰਮ ਵੱਲੋਂ ਮਾਰੀ ਹੈ, ਇਹ ਜਵਾਬ ਉਹਨੂੰ ਮਿਲਣਾ ਚਾਹੀਦਾ।
ਬਾਕੀ ਬਹੁਤ ਸਾਰੇ ਪ੍ਰਤੀਕਰਮ ਇਹ ਵੀ ਸਾਹਮਣੇ ਆ ਰਹੇ ਨੇ। ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਏਅਰਪੋਰਟ ਸਰਵਿਸ ਤੋਂ ਬਾਹਰ ਜੋ ਹੋਣਾ ਚਾਹੀਦਾ ਸੀ ਉਹ ਹੋਣਾ ਚਾਹੀਦਾ ਸੀ। ਕਈ ਵੱਡੇ ਦਿੱਗਜ ਕਹਿ ਲਓ ਵੀ ਲੋਕਾਂ ਦੇ ਇਹ ਵੀ ਆ ਰਿਹਾ ਕਿ ਇਹਨੂੰ ਇਸ ਤਰੀਕੇ ਦਾ ਐਕਸ਼ਨ ਨਹੀਂ ਲੈਣਾ ਚਾਹੀਦਾ ਸੀਗਾ। ਤੁਹਾਨੂੰ ਕੀ ਲੱਗਦਾ ਕਿ ਜਦੋਂ ਸਾਨੂੰ ਮੌਕਾ ਮਿਲੇਗਾ ਅਸੀਂ ਸ਼ਾਇਦ ਉਦੋਂ ਹੀ ਰਿਐਕਟ ਕਰ ਸਕਦੇ ਹਾਂ, ਜਾਂ ਕੁਝ ਇਹੋ ਜਿਹੀ ਇਨਸੀਡੈਂਟ ਸ਼ਾਇਦ ਉਦੋਂ ਵਾਪਰਿਆ ਵੀ ਹੋ ਸਕੇ, ਕੁਲਵਿੰਦਰ ਕੌਰ ਨੂੰ ਉਸ ਟਾਈਮ ਤੇ ਉਕਸਾਇਆ ਗਿਆ ਹੋਵੇ?
ਮੇ ਵੀ ਉਕਸਾਇਆ ਗਿਆ ਹੋਵੇ, ਕਿਉਂਕਿ Kangana ਦੀਆਂ ਹਰਕਤਾਂ ਹੀ ਇਹੋ ਜਿਹੀਆਂ ਆ ਔਰ ਔਰ ਹਮੇਸ਼ਾ ਬੀਜੇਪੀ ਦੀ ਤੇ ਉਵੇਂ ਸਾਜ਼ਿਸ਼ ਰਹਿੰਦੀ ਹੈ ਪੰਜਾਬ ਵਿਰੋਧੀ, ਤੋ ਮੈਂ ਹੀ ਕਹਿ ਸਕਦੀ ਹਾਂ। ਬਾਕੀ Kangana ਨੂੰ ਤੇ ਵੇਖੋ ਇੰਨਾ ਲਾਲਚ ਦਿੱਤਾ ਸੀਗਾ ਬੀਜੇਪੀ ਨੇ ਟਿਕਟ ਦਾ, ਪੈਸਿਆਂ ਦਾ, ਇਹਨਾਂ ਲੋਕਾਂ ਦਾ ਕੋਈ ਕਿਰਦਾਰ ਥੋੜਾ ਹੁੰਦਾ। ਇਹ ਤੇ ਬਸ ਉਦੋਂ ਵੀ ਟਿਕਟ ਦੇ ਜਾਂ ਪੈਸਿਆਂ ਦੇ ਲਾਲਚ ਪਿੱਛੇ ਇੱਕ ਸਕ੍ਰਿਪਟ ਦੇ ਦਿੰਦੀ ਸੀਗੀ ਬੀਜੇਪੀ, ਉਹੀ ਉਹ ਬਕਵਾਸ ਕਰਦੀ ਸੀਗੀ ਔਰ ਉਹੀ ਕਰ ਰਹੀ ਸੀਗੀ, ਰਾਈਟ? ਭਾਵੇਂ ਕਿਸਾਨਾਂ ਵਾਸਤੇ ਕਰ ਰਹੀ ਹੋਵੇ।
ਜੀ
ਇਹ ਤੇ ਹੁਣ ਬੀਜੇਪੀ ਦਾ ਚਿਹਰਾ ਵੀ ਨੰਗਾ ਹੋ ਗਿਆ ਕਿ Kangana ਜੋ ਕੁਝ ਬੋਲਦੀ ਸੀਗੀ ਉਹ ਬੀਜੇਪੀ ਦੇ ਕਹਿਣ ਤੇ ਬੋਲਦੀ ਸੀ, ਤਾਂ ਹੀ ਉਹ ਬੀਜੇਪੀ ਨੇ ਉਹਨੂੰ ਟਿਕਟ ਦਿੱਤੀ ਹੈ, ਤਾਂ ਹੀ ਉਹਨੂੰ ਪੈਸੇ ਲਾ ਕੇ ਇਲੈਕਸ਼ਨ ਜਿਤਾਈ ਹੈ ਤੇ ਪਾਰਲੀਮੈਂਟ 'ਚ ਭੇਜਿਆ ਤਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਇਹੋ ਜਿਹੀ ਬਕਵਾਸ ਕਰੇ ਕਿਸਾਨਾਂ ਪ੍ਰਤੀ ਜਾਂ ਪੰਜਾਬ ਪ੍ਰਤੀ।
ਜੀ ਜੀ। ਇੱਕ ਉਹਨਾਂ ਦੀ ਸਿਸਟਰ ਦਾ ਵੀ ਜਿਹੜਾ ਇੱਕ ਬਿਆਨ ਸਾਹਮਣੇ ਆ ਰਿਹਾ, ਉਹ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਪੰਜਾਬ ਦਾ ਕੀ ਬਣੇਗਾ, ਉਹਨਾਂ ਨੂੰ ਪੰਜਾਬ ਦੀ ਚਿੰਤਾ ਬੜੀ ਜਤਾ ਰਹੀ ਹੈ। ਤੁਸੀਂ ਇਸ ਉੱਤੇ ਕੀ ਕਹਿਣਾ ਚਾਹੁੰਦੇ ਹੋ? ਪੰਜਾਬੀਆਂ ਦੇ ਖਿਲਾਫ ਵੀ ਬੋਲਿਆ ਜਾਂਦਾ ਹੈ।
ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੀ ਚਿੰਤਾ ਉਹਨੂੰ ਕਰਨ ਦੀ ਲੋੜ ਨਹੀਂ। ਪੰਜਾਬ ਦੀ ਚਿੰਤਾ ਕਰਨ ਵਾਸਤੇ ਪੰਜਾਬ ਦੇ ਵਿੱਚ ਲੋਕੀ ਜਿਹੜੇ ਬੈਠੇ ਆ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਕਰ ਸਕਦੇ ਆ। ਉਹ ਆਪਣੀ ਜ਼ੁਬਾਨ ਦੀ ਚਿੰਤਾ ਕਰੇ, ਜਿਹੜੀ ਉਹਦੀ ਜ਼ੁਬਾਨ ਆਤੰਕ ਫੈਲਾ ਰਹੀ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਉਵੇਂ ਵੀ ਸ਼ਾਂਤੀ ਭੰਗ ਕਰ ਰਹੀ ਹੈ ਦੇਸ਼ ਦੇ ਵਿੱਚ, ਉਹਨੂੰ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ।
ਜੀ, ਤੇ ਉਹਨਾਂ ਦੀ ਸਿਸਟਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਦੋ ਐਮਪੀ ਜਿਹੜੇ ਚੁਣੇ ਗਏ ਨੇ ਉਹ ਪੰਜਾਬ ਦੇ ਲੋਕ ਇਸ ਤਰੀਕੇ ਦਾ ਮਾਹੌਲ ਚਾਹੁੰਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਨਹੀਂ ਕਿ ਡੈਮੋਕ੍ਰੈਟਿਕਲੀ ਜਿਹੜੀ ਵੋਟ ਪਾਈ ਗਈ ਲੋਕਾਂ ਦੇ ਵੱਲੋਂ ਉਹ ਲੋਕਾਂ ਦੀ ਆਪ ਦੀ ਪਸੰਦ ਸੀ, ਉਸ ਦੇ ਵਿੱਚ ਉਹਨਾਂ ਦੀ ਕੋਈ ਟਿੱਪਣੀ ਕਰਨਾ ਜਿਹੜਾ ਸਹੀ ਨਹੀਂ ਸਮਝਿਆ ਜਾ ਰਿਹਾ?
ਇਸ ਤੇ ਫਿਰ ਫਿਰ ਤੇ ਅਸੀਂ ਵੀ ਕਹਿ ਸਕਦੇ ਹਾਂ ਕਿ ਜਿਹੜਾ ਜਿਹੜਾ ਇਹਨੂੰ ਚੁਣਿਆ ਗਿਆ ਹੈ ਉਹ ਵੀ ਬਿਲਕੁਲ ਗਲਤ ਚੁਣਿਆ ਗਿਆ ਹੈ ਔਰ ਇਹ ਇੱਕ ਆਤੰਕ ਫੈਲਾਉਣ ਵਾਲੀ ਗੰਦੀ ਔਰਤ ਔਰ ਜੋ ਆਪਣੀ ਜ਼ੁਬਾਨ ਹੁੰਦੀ ਹੈ ਇੰਨਾ ਗਲਤ ਬੋਲਦੀ ਹੈ, ਇਹਨੂੰ ਨਹੀਂ ਚੁਣਿਆ ਜਾਣਾ ਚਾਹੀਦਾ ਸੀਗਾ।
ਜੀ
ਇਹ ਤੇ ਕਿਸੇ ਲੋਕਤੰਤਰ ਦੇ ਉੱਤੇ ਕੁਐਸਚਨ ਕਰ ਹੀ ਨਹੀਂ ਸਕਦੀ।
ਜੀ
ਲੋਕਤੰਤਰ ਦੇ ਵਿੱਚ ਲੋਕੀ ਜੋ ਚਾਹਣਗੇ ਉਹ ਕਰਨਗੇ, ਇਹ ਡੈਮੋਕ੍ਰੇਸੀ 'ਚ ਅਸੀਂ ਰਹਿੰਦੇ ਹਾਂ ਹੈ। ਤੇ ਫਿਰ ਜੇ ਇਹਨੂੰ ਲੋਕਾਂ ਨੇ ਚੁਣਿਆ ਫਿਰ ਤੇ ਅਸੀਂ ਵੀ ਕਹਿੰਦੇ ਹਾਂ, ਕੁਐਸਚਨ ਚੁੱਕਦੇ ਹਾਂ ਵੀ ਇਹਨੂੰ ਵੀ ਬਹੁਤ ਗਲਤ ਤਰੀਕੇ ਦੇ ਨਾਲ ਚੁਣਿਆ ਗਿਆ, ਇਹਨੂੰ ਵੀ ਨਹੀਂ ਚੁਣਨਾ ਚਾਹੀਦਾ ਸੀਗਾ। ਇਹ ਜ਼ਿਆਦਾ ਮਤਲਬ ਕਿ ਪੀਸਫੁਲ ਜਿਹੜੇ ਪੀਸ ਨੂੰ ਭੰਗ ਕਰਨ ਵਾਲੀ ਔਰਤ ਹੈ ਪੰਜਾਬ ਦੇ ਔਰ ਇਨਫੈਕਟ ਗਲਤ ਬੋਲਣ ਵਾਲੀ ਗੱਲਾਂ ਕਰਦੀ ਹੈ, ਤੇ ਫਿਰ ਤੇ ਇਹਨੂੰ ਵੀ ਨਹੀਂ ਪਾਰਲੀਮੈਂਟ 'ਚ ਜਾਣਾ ਚਾਹੀਦਾ।
ਜੀ, ਪਾਰਲੀਮੈਂਟ ਦੀ ਜਿਹੜੀ ਇਹ ਸੀਟ ਇਹਨਾਂ ਦੇ ਹੱਥ ਦੇ ਵਿੱਚ ਆਈ ਹੈ, ਕੀ ਲੱਗਦਾ ਕਿ ਹੰਕਾਰ ਜਾਂ ਫਿਰ ਰਿਸਪੌਂਸਿਬਿਲਟੀ ਇਹ ਸੰਭਾਲ ਸਕਣਗੇ? ਕਿਉਂਕਿ ਪਹਿਲਾਂ ਹੀ ਹਜੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਹੀ ਇਹ ਇਨਸੀਡੈਂਟ ਜਿਹੜਾ ਹੋ ਗਿਆ ਤੇ ਇਸ ਤੋਂ ਬਾਅਦ ਹਜੇ ਵੀ ਉਹ ਪੰਜਾਬ ਦੇ ਖਿਲਾਫ ਬੋਲਣੋਂ ਨਹੀਂ ਹਟੇ।
ਦੇਖੋ, ਮੇਰੀ ਗੱਲ ਸੁਣੋ, ਬੀਜੇਪੀ ਨੂੰ ਇਹੋ ਜਿਹੇ ਲੋਕੀ ਚਾਹੀਦੇ ਹੁੰਦੇ ਆ ਜਿਹੜੀ ਇਹੋ ਜਿਹੀ ਬਕਵਾਸ ਕਰਨ ਪਾਰਲੀਮੈਂਟ 'ਚ। ਪਾਰਲੀਮੈਂਟ 'ਚ ਜਦ ਕਿ ਉਹੋ ਜਿਹੇ ਲੋਕੀ ਜਾਣੇ ਚਾਹੀਦੇ ਜਿਹੜੇ ਦੇਸ਼ ਦੀ ਤਰੱਕੀ ਨੂੰ ਸੋਚ ਕੇ, ਦੇਸ਼ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰਨ। ਪਰ ਇਹੋ ਜਿਹੇ ਅਨਪੜ੍ਹ ਲੋਕੀ ਜਦੋਂ ਤੁਸੀਂ ਭੇਜੋਗੇ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਨੇ ਇਹੋ ਜਿਹੀ ਨਿਊਸੈਂਸ ਕ੍ਰੀਏਟ ਕਰਨੀ ਹੈ, ਕੀ ਕਹਿ ਸਕਦੇ ਹਾਂ ਆਪਾਂ। ਇਹਦੇ ਬੀਜੇਪੀ ਦਾ ਆਲਵੇਜ਼ ਪ੍ਰੋਪਗੈਂਡਾ ਰਿਹਾ ਆ ਕਿ ਪੋਲਰਾਈਜੇਸ਼ਨ ਕਰਨੀ, ਧਰਮ ਜਾਤ ਦੇ ਉੱਤੇ ਦੰਗੇ ਫਸਾਦ ਕਰਾਉਣੇ, ਧਰਮ ਜਾਤ ਦੇ ਉੱਤੇ ਗੱਲ ਕਰਨੀ। ਸੋ ਇਹ ਇਹੋ ਜਿਹਾ ਇਹਨਾਂ ਨੇ ਮਾਹੌਲ ਬਣਾਉਣਾ ਹੁੰਦਾ ਹੈ। ਹੁਣ ਇੱਕ ਹੋਰ ਲੈ ਆਂਦੀ ਹੈ ਜਿਹੜੀ ਇਹੋ ਜਿਹੀ ਬੋਲਣਾ ਸ਼ੁਰੂ ਕਰ ਦਿੰਦੀ ਹੈ।
ਜੀ ਬਿਲਕੁਲ, ਤੇ ਪੰਜਾਬ ਦੇ ਵਿੱਚ ਬੀਜੇਪੀ ਦੀ ਇੱਕ ਵੀ ਸੀਟ ਨਹੀਂ ਆਈ, ਕੀ ਲੱਗਦਾ ਕਰਾਰਾ ਜਵਾਬ ਹੈ ਪੰਜਾਬ ਦੇ ਵਾਸੀਆਂ ਦੇ ਵੱਲੋਂ ਬੀਜੇਪੀ ਨੂੰ?
ਬਿਲਕੁਲ ਬਿਲਕੁਲ ਬਿਲਕੁਲ, ਪੰਜਾਬ ਦੇ ਵਿੱਚ ਕੋਈ ਆਉਣੀ ਵੀ ਨਹੀਂ ਚਾਹੀਦੀ। ਪੰਜਾਬ ਨੂੰ ਇਸ ਗੱਲ ਦਾ ਯਾਦ ਰੱਖਣਾ ਚਾਹੀਦਾ ਕਿ ਬੀਜੇਪੀ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ ਕਿਹੋ ਜਿਹਾ ਵਰਤਾਰਾ ਕੀਤਾ ਸੀਗਾ ਕਿਸਾਨ ਅੰਦੋਲਨ 'ਚ, ਤੇ ਉਹਨਾਂ ਨੇ ਬੀਜੇਪੀ ਪੰਜਾਬ ਪੱਖੀ ਨਹੀਂ ਰਹੀ ਹੈ। ਸੋ ਪੰਜਾਬ ਵਿੱਚ ਬੀਜੇਪੀ ਦੀ ਕੋਈ ਸੀਟ ਨਹੀਂ ਆਉਣੀ।